ਇੱਥੇ ਹੀ ਭਗਵੰਤ ਮਾਨ ਦੇਖ ਲਓ, ਉਹਦੀਆਂ ਕਰਤੂਤਾਂ ਦੇਖੀਆਂ ਤੁਸੀਂ, ਇਹਦੀ ਵੀਡੀਓ ਦੇਖੀ ਹੈ ਜਿਹੜੀ ਸੱਚੀ ਹੈ, ਜਿੱਥੇ ਉਹ ਗੁਰੂ ਸਾਹਿਬ ਦੀ ਫੋਟੋ ਉੱਤੇ ਸ਼ਰਾਬ ਸਿੱਟ ਰਿਹਾ ਹੈ। ਦੇਖੋ, ਮੈਂ ਕਿਤੇ ਕਿਤੇ ਹੈਰਾਨ ਹੋ ਜਾਂਦਾ। ਐਡੀ ਵੱਡੀ ਬੇਅਦਬੀ ਕੀਤੀ, ਕੋਈ ਬੋਲ ਨਹੀਂ ਰਿਹਾ। ਜਿਹੜੇ ਦਾਦੂਵਾਲ ਹੈ, ਮੰਡ ਸਾਹਿਬ ਹੈ, ਜਿਹੜੇ ਆਪਣੇ ਆਪ ਨੂੰ ਪੰਥਕ ਦਲ ਕਹਿੰਦੇ ਹੁੰਦੇ ਆ, ਉਹ ਕਿਉਂ ਚੁੱਪ ਹੈ? ਕਿਉਂਕਿ ਉਹ ਤਾਂ ਉਹਨਾਂ ਨਾਲ ਹੈ। ਜੇ ਲੜਾਈ ਲੜ ਰਿਹਾ ਤਾਂ ਇਕੱਲਾ ਅਕਾਲੀ ਦਲ ਹੈ। ਆ ਜਿਹੜੇ ਕਈ ਮਹਾਂਪੁਰਖ ਹਨ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਐਡੀ ਵੱਡੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੇ, ਐਜੀ ਕਰਤੂਤਾਂ ਕੀਤੀ, ਆਪਾਂ ਚੁੱਪ ਕਿਉਂ ਹੈ? ਕਿ ਇੰਨੇ ਕਮਜ਼ੋਰ ਹੋ ਗਏ ਕਿ ਆਪਣੇ ਸਰਕਾਰ ਤੋਂ ਡਰਦੇ ਆ? ਮੇਰੇ ਤੇ ਪਰਚਾ ਕਰਾ ਦਿਓ, ਮੈਂ ਉਹਨਾਂ ਕਿਹਾ ਮੇਰੇ ਤੇ ਕਰ। ਨਾ ਵੱਡੇ ਬਾਦਲ ਸਾਹਿਬ ਡਰੇ ਕਿਸੇ ਪਰਚੇ ਤੋਂ, ਨਾ ਜੇਲ੍ਹਾਂ ਤੋਂ ਡਰੇ। ਅਕਾਲੀ ਦਲ ਉਹ ਪਾਰਟੀ ਹੈ ਨਾ ਜਿਹੜੀ ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ। ਆ ਗੁਰਤੀ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੀ ਹੈ, ਆ ਆਸ਼ੀਰਵਾਦ ਬਖਸ਼ਿਸ਼ ਗੁਰੂ ਸਾਹਿਬ ਦੀ ਹੈ, ਜਿਨ੍ਹਾਂ ਨੇ ਅਕਾਲੀ ਦਲ ਤੇ ਸਿੱਖ ਕੌਮ ਨੂੰ ਬਣਾਇਆ ਜਿਹੜਾ ਜ਼ੁਲਮ ਦੇ ਖਿਲਾਫ ਲੜਦਾ ਹੈ। ਜੋ ਜ਼ੁਲਮ ਕਰਨ ਲੱਗੇ ਹੈ, ਦੇਖੋ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਕਿਵੇਂ ਮੁੱਖ ਮੰਤਰੀ ਬੋਲਦਾ ਹੈ, ਜਿਵੇਂ ਤੁਹਾਡੀ ਐਸਜੀਪੀਸੀ ਦੇ ਖਿਲਾਫ ਬੋਲਦਾ, ਆਪਣੀ ਪਾਰਲੀਮੈਂਟ ਦੇ ਖਿਲਾਫ ਬੋਲਦਾ। ਆਪਾਂ ਚੁੱਪ ਕਰਕੇ ਬੈਠੇ ਹਾਂ। ਜੇ ਐਜੇ ਡਰਾਂਗੇ ਤਾਂ ਕੀ ਰਹਿ ਸਕਦੇ? ਅਕਾਲੀ ਦਲ ਲੜਾਈ ਲੜੂਗਾ ਤੇ ਲੜਦਾ ਰਹੂਗਾ। ਅਕਾਲੀ ਦਲ ਹੈ ਤੁਹਾਡੀ ਕੌਮ ਦੀ, ਪੰਜਾਬ ਦੀ, ਖਾਲਸਾ ਪੰਥ ਦੀ ਜਥੇਬੰਦੀ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਜੇ ਬਚਾਉਣਾ ਕੌਮ ਨੂੰ, ਜੇ ਬਚਾਉਣਾ ਪੰਜਾਬ ਨੂੰ, ਜੇ ਆਪਣੀ ਜਵਾਨੀ ਨੂੰ ਬਚਾਉਣਾ, ਜੇ ਵਾਪਸ ਤਰੱਕੀ ਲੈ ਕੇ ਆਉਣੀ ਹੈ, ਆਪਣੇ ਕੋਲ ਹੁਣ ਕੋਈ ਚਾਰਾ ਨਹੀਂ ਹੈ ਅਕਾਲੀ ਦਲ ਤੋਂ ਬਗੈਰ।
ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ।
ਤੁਸੀਂ ਸਾਰੇ ਜਾਣਦੇ ਹੋ, ਅੱਜ ਤੱਕ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ ਕਿ ਨਹੀਂ? ਆ ਤੁਸੀਂ ਮੇਰੇ ਪਾਰਲੀਮੈਂਟ ਵਾਲੇ ਵੀ ਸਾਰਿਆਂ ਨੂੰ ਪੁੱਛ ਲਓ, ਜੋ ਜੋ ਕਿਹਾ ਮੈਂ ਪੂਰਾ ਕੀਤਾ, ਕਿਉਂਕਿ ਮੈਂ ਜ਼ਿੰਦਗੀ 'ਚ ਕਿਤੇ ਕੋਈ ਬੰਦਾ ਆਪਣੇ ਪਰਿਵਾਰ ਨੂੰ ਧੋਖਾ ਨਹੀਂ ਦਿੰਦਾ। ਸਾਡਾ ਤਾਂ ਪਰਿਵਾਰ ਆ ਤੁਸੀਂ, ਅਸੀਂ ਰਹਿਣਾ ਇੱਥੇ ਹੈ। ਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹਣਾ, ਤੁਸੀਂ ਮਿਹਰ ਕਰਕੇ ਸਰਕਾਰ ਲਿਆ ਦਿਓ, ਉਹ ਵਾਪਸ ਉਹ ਦਿਨ ਲੈ ਕੇ ਆਵਾਂਗੇ ਜਿਹੜੇ ਬਾਦਲ ਸਾਹਿਬ ਦੇ ਸਮੇਂ ਦੇ ਵਿੱਚ ਤਰੱਕੀ ਹੁੰਦੀ ਸੀ ਪੰਜਾਬ ਵਿੱਚ। ਮੈਂ ਗਰੰਟੀ ਕਰਦਾ, ਜਿਸ ਦਿਨ ਸਰਕਾਰ ਬਣੀ ਪਹਿਲਾ ਕੰਮ ਕਰੂੰਗਾ, ਪੰਜ ਸੱਤ ਜਿਹੜੇ ਮਹੀਨੇ ਪਹਿਲੇ ਕੰਮ ਹੈ, ਪੰਜਾਬ ਵਿੱਚ ਜਿਹੜੇ ਜ਼ਿਮੀਂਦਾਰ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਪਹਿਲੇ ਦਸ ਦਿਨਾਂ ਚ ਉਹਨੂੰ ਦਿੱਤਾ ਜਾਊਗਾ।